ਸਾਰੀਆਂ ਹੀ ਮਰਿਆਦਾਵਾਂ ਦਾ ਇਹਨਾਂ ਨੇ, ਇਸ ਇੱਕ ਪਰਿਵਾਰ ਨੇ ਅੱਜ ਤੱਕ ਘਾਣ ਕੀਤਾ। ਸੰਤ ਜਰਨੈਲ ਸਿੰਘ ਵੇਲੇ ਇਹ ਗੱਲ ਸਾਹਮਣੇ ਆ ਗਈ ਸੀ ਕਿ ਆਉਣ ਵਾਲੇ ਸਮੇਂ 'ਚ All India Sikh Student Federation ਇੱਕ ਜਥੇਬੰਦੀ ਪੰਜਾਬ ਦੇ ਮਤਲਬ ਪੰਥ ਦੇ ਤੇ ਪੰਜਾਬ ਦੇ ਭਲੇ ਲਈ ਅੱਗੇ ਆਵੇਗੀ, ਇਹ ਆਪਣੀ ਸਰਕਾਰ ਬਣਾਏਗੀ ਤੇ ਸਾਰਾ ਕੁਝ ਕਰੇਗੀ। ਪਰ ਲੇਕਿਨ ਜੂਨ ਉੱਨੀ ਸੌ ਚੁਰਾਸੀ ਦੇ ਅਟੈਕ ਤੋਂ ਬਾਅਦ ਜਿਹੜੀ ਸਾਡੀ ਵਧੀਆ leadership C All India Sikh Student Federation ਦੀ, ਉਹ ਭਾਈ ਅਮਰੀਕ ਸਿੰਘ ਦੇ ਨਾਲ ਅਕਾਲ ਤਖਤ ਦੀ ਲੜਾਈ ਲੜਦੇ ਹੋਏ, ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਡਾਹੁੰਦੇ ਹੋਏ ਉਹ ਸਿੱਖ ਕੌਮ ਦੇ ਮਹਾਨ ਸ਼ਹੀਦ ਨੇ ਤੇ ਉਹ ਸ਼ਹਾਦਤਾਂ ਪ੍ਰਾਪਤ ਕਰ ਗਏ। ਜਿਹੜੀ ਲੀਡਰਸ਼ਿਪ ਬਾਕੀ ਗਈ ਉਹ ਜੋਧਪੁਰ ਚਲੇਗੀ। ਜੋਧਪੁਰ ਵਾਲੀ ਜੋ ਜੋਧਪੁਰ ਦੀ ਜੇਲ੍ਹ ਦੀ ਜੋ leadership C All India Sikh Student Federation ਦੀ, ਉਹ ਭਾਵੇਂ ਅੱਜ ਵੀ ਕਿਤੇ ਨਾ ਕਿਤੇ ਗਾਹੇ ਬਗਾਹੇ ਕਈ ਗੱਲਾਂ 'ਚ, ਕਈ ਮਤਲਬ ਪ੍ਰੋਗਰਾਮਾਂ 'ਚ ਉਹ ਭਾਵੇਂ ਚੁੱਪ ਕਰਕੇ ਬਹਿ ਗਏ ਹੈ, ਠੀਕ ਹੈ। ਜੇਕਰ ਇਹ ਪ੍ਰਕਾਸ਼ ਸਿੰਘ ਬਾਦਲ ਦੇ ਇਸ ਮੁੰਡੇ ਨੂੰ, ਸੁਖਬੀਰ ਸਿੰਘ ਬਾਦਲ ਨੂੰ ਇਹ ਲੱਗਦਾ ਸੀ ਕਿ ਅਸੀਂ ਗਲਤੀ ਕੀਤੀ ਹੈ, ਇਹ ਗਲਤੀ ਕਰਦਾ ਤੇ ਮਹਾਰਾਜਾ ਰਣਜੀਤ ਸਿੰਘ ਕੋਈ ਅਕਾਲੀ ਫੂਲਾ ਸਿੰਘ ਨੇ ਉਹਨੂੰ ਸੱਦਾ ਭੇਜਿਆ ਸੀ?
ਉਹ ਆਪਾਂ ਉਹ ਗੱਲ ਹੋ ਗਈ। ਹੁਣ ਅੱਜ ਦੀ ਡੇਟ ਦੇ ਵਿੱਚ ਇਹ ਵੱਡਾ ਸਵਾਲ ਹੈ ਕਿ ਕੀ ਅਕਾਲੀ ਦਲ ਬਾਦਲ ਦਾ ਕੋਈ ਬਦਲ ਬਣ ਸਕੇਗਾ ਜਾਂ ਨਹੀਂ?
ਬਦਲ ਬਣੇਗਾ ਪੰਜ ਮੈਂਬਰੀ ਕਮੇਟੀ,
ਹੂੰ
ਉਹ ਜਿਹਦੇ ਚ ਸੁਖਬੀਰ ਸਿੰਘ ਬਾਦਲ ਵੀ ਇੱਕ ਹੋ ਸਕਦਾ, ਉਹਦੇ ਚ ਬੰਦੇ ਵੀ ਜਿਹੜੀਆਂ।
ਸਾਰੇ ਅਕਾਲੀ ਦਲ ਬੰਦ ਕਰ ਦੋ। Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਇਹਨਾਂ ਦਿਨਾਂ ਦੌਰਾਨ ਭਾਈ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਪੂਰੀਆਂ ਸੁਰਖੀਆਂ ਵਿੱਚ ਹੈ। ਵਿਰੋਧੀ ਧਿਰਾਂ ਦੋਸ਼ ਲਗਾ ਰਹੀਆਂ ਨੇ ਕਿ ਅਕਾਲੀ ਦਲ ਪੂਰੀ ਗੰਭੀਰਤਾ ਨਹੀਂ ਵਿਖਾ ਰਿਹਾ। ਜਿਹੜਾ ਵੀ ਸ਼ਿਕਾਇਤ ਕੀਤੀ ਗਈ ਹੈ ਜਗਰਾਉਂ ਥਾਣੇ ਦੇ ਵਿੱਚ, ਉਹਦੇ ਵਿੱਚ ਪੂਰੇ ਮੁਲਜ਼ਮਾਂ ਦੇ ਨਾਂ ਨਹੀਂ ਲਏ ਗਏ। ਸੋ ਜਿਸ ਤਰ੍ਹਾਂ ਅਕਾਲੀ ਦਲ ਨੂੰ ਲੱਗਦਾ ਸੀ ਕਿ ਭਾਈ ਕੌਂਕਿਆਂ ਦੇ ਮੁੱਦੇ ਨੂੰ ਚੁੱਕ ਕੇ ਅਕਾਲੀ ਦਲ ਦਾ ਜਿਹੜਾ ਹੈਗਾ ਬੇੜੀ ਪਾਰ ਹੋ ਜਾਏਗੀ, ਉਹ ਤੇ ਵੀ ਸਵਾਲੀਆ ਨਿਸ਼ਾਨ ਲੱਗੇ ਨੇ। ਨਾਲ ਅਕਾਲੀ ਦਲ ਨੇ ਪਿਛਲੇ ਦਿਨਾਂ 'ਚ ਮਾਫੀ ਮੰਗੀ ਸੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਤਕਰੀਰਾਂ ਨੇ, ਜੇ ਧਿਆਨ ਨਾਲ ਸੁਣੀਆਂ ਜਾਣ, ਉਹ ਇਹ ਕਹਿੰਦੇ ਨੇ ਕਿ ਅਕਾਲੀ ਦਲ ਕਿਸੇ ਦੀ ਜਗੀਰ ਨਹੀਂ ਹੈ, ਅਕਾਲੀ ਦਲ ਨੂੰ ਕਾਮਯਾਬ ਕਰੋ ਤਾਂਹੀਓ ਪੰਜਾਬ ਦਾ ਭਲਾ ਹੋ ਸਕਦਾ ਹੈ। ਮੇਰੇ ਨਾਲ ਨੇ ਪੰਥਕ ਆਗੂ ਜੋ All India Sikh Student Federation ਦੇ ਸੀਨੀਅਰ ਆਗੂ ਰਹੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੀ ਵਾਕਈ ਸੁਹਿਰਦ ਪੰਥਕ ਪਾਰਟੀ ਦੀ ਜਾਂ ਕਿਸੇ ਪੰਥਕ ਧਿਰ ਦੀ ਜ਼ਰੂਰਤ ਹੈ। ਇਹ ਆਪਣੇ ਆਪ ਦੇ ਵਿੱਚ ਹਰ ਪਾਸੇ ਇੱਕ ਵੱਡਾ ਸਵਾਲ ਬਣਿਆ ਹੋਇਆ। ਗੱਲ ਕਰਾਂਗੇ ਸੁਰਿੰਦਰ ਸਿੰਘ ਕਿਸ਼ਨਪੁਰਾ ਨਾਲ, ਜੋ ਮੇਰੇ ਨਾਲ ਲਗਾਤਾਰ ਰਾਬਤੇ 'ਚ ਨੇ ਤੇ ਪੰਥਕ ਗੱਲਾਂ ਕਰਦੇ ਰਹਿੰਦੇ ਨੇ। ਕਿਸ਼ਨਪੁਰਾ ਜੀ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਕਿਸ਼ਨਪੁਰਾ ਜੀ, ਇਹਨਾਂ ਦਿਨਾਂ ਦੌਰਾਨ ਇੱਕ ਗੱਲ ਚੱਲ ਪਈ ਆ ਕਿ ਪੰਜਾਬ ਦੀ ਪੰਥ ਦੀ ਇੱਕ ਵਧੀਆ ਪਾਰਟੀ ਹੋਵੇ ਜੋ ਪੰਜਾਬ ਨੂੰ ਸਹੀ ਲੀਹਾਂ ਤੇ ਲਿਜਾ ਸਕੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜਿਹੜਾ ਇਹ ਅੱਜ ਗੱਲ ਚੱਲ ਰਹੀ ਹੈ, ਇਹ ਗੱਲ ਉੱਨੀ ਸੌ ਬਿਆਸੀ ਦੇ ਧਰਮ ਯੁੱਧ ਮੋਰਚੇ ਤੋਂ ਬਾਅਦ ਵੀ ਚੱਲ ਗਈ ਸੀ।
ਹੂੰ
ਇਹ ਗੱਲ ਸੰਤ ਜਰਨੈਲ ਸਿੰਘ ਉਹਨਾਂ ਨੇ ਉਦੋਂ ਇਹ ਕਹਿ ਦਿੱਤੀ ਸੀ ਕਿ ਇਹ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇਹ ਸਰਕਾਰ ਨਾਲ ਰਲੀ ਰਹਿੰਦੀ ਹੈ ਹਮੇਸ਼ਾ ਹੀ, ਤੇ ਇਹ ਪੰਥ ਦਾ ਕੋਈ ਭਲਾ ਨਹੀਂ ਸੋਚਦੀ।
ਹੂੰ
ਜਿਹੜੀ ਉਸ ਵੇਲੇ ਦੀ ਅਕਾਲੀ ਲੀਡਰਸ਼ਿਪ ਵੀ ਸੀ ਉੱਨੀ ਸੌ ਬਿਆਸੀ ਚ ਵੀ, ਉਹਨਾਂ ਨੇ ਵੀ ਕੋਈ ਪੰਜਾਬ ਦਾ ਜਾਂ ਪੰਥ ਦਾ ਕਿਸੇ ਕਿਸਮ ਦਾ ਭਲਾ ਨਹੀਂ ਕੀਤਾ, ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੁੜ ਤੋਂ ਬਾਅਦ ਕੋਈ ਵੀ ਅਕਾਲੀ ਦਲ ਨੂੰ ਵਧੀਆ ਪ੍ਰਧਾਨ ਨਹੀਂ ਮਿਲ ਸਕਿਆ, ਜਿਨ੍ਹਾਂ ਦੀ ਕਿ ਬਹੁਤ ਵੱਡੀ ਦੇਣ ਹੈ। ਅੱਜ ਤੱਕ ਵੀ ਅਹ, ਸਾਰੇ ਸਿੱਖ ਪੰਥ ਜਥੇਦਾਰ ਮੋਹਨ ਸਿੰਘ ਤੁੜ ਦਾ ਬਹੁਤ ਸਤਿਕਾਰ ਕਰਦਾ, ਅੱਜ ਵੀ ਉਹਨਾਂ ਦੇ ਮਨਾਂ 'ਚ ਹੈ। ਤੇ ਅਕਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਥੇਦਾਰ ਲੱਗਦੇ ਆ ਰਹੇ ਹੈ, ਉਹਨਾਂ ਦੇ ਵਿੱਚ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਜਿਹੜੇ ਅਕਾਲੀ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਸ ਤੋਂ ਬਾਅਦ ਪੰਥ ਨੂੰ ਕੋਈ ਵਧੀਆ ਜਥੇਦਾਰ ਨਹੀਂ ਮਿਲਿਆ। ਇਹ ਗੱਲਾਂ ਤਕਰੀਬਨ ਅੱਸੀ ਬਿਆਸੀ ਦੇ ਦਹਾਕੇ ਦੀਆਂ ਹੀ ਸਾਰੀਆਂ ਹੀ, ਉਸ ਤੋਂ ਪਹਿਲਾਂ ਪਹਿਲਾਂ ਦੀਆਂ ਗੱਲਾਂ ਆ। ਤੇ ਅੱਸੀ ਤੋਂ ਬਾਅਦ ਜਦੋਂ ਦਾ ਇਹ ਅਕਾਲੀ ਦਲ ਇੱਕ ਪਰਿਵਾਰ ਦੇ ਕਬਜ਼ੇ 'ਚ ਚਲਾ ਗਿਆ, ਤੇ ਉਸ ਪਰਿਵਾਰ ਨੇ ਸਾਰੀਆਂ ਹੀ ਸਿੱਖ ਮਰਿਆਦਾ ਦਾ, ਰਹਿਤ ਮਰਿਆਦਾ ਦਾ, ਸਾਰੀਆਂ ਹੀ ਜਥੇਬੰਦੀਆਂ ਦਾ, ਜਿੰਨੀਆਂ ਜਥੇਬੰਦੀਆਂ ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਯੂਥ ਅਕਾਲੀ ਦਲ ਹੈ, All India Sikh Student Federation ਹੈ, ਸ੍ਰੀ ਅਕਾਲ ਤਖਤ ਸਾਹਿਬ ਦਾ, ਤਾਂ ਦੂਜੇ ਜਥੇਦਾਰ ਨੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਿੰਘ ਸਾਹਿਬਾਨ ਦਰਬਾਰ ਸਾਹਿਬ 'ਚ ਲਾਏ ਜਾਂਦੇ ਹਨ, ਉਹਨਾਂ ਦੀਆਂ ਸਾਰੀਆਂ ਹੀ ਮਰਿਆਦਾਵਾਂ ਦਾ ਇਹਨਾਂ ਨੇ, ਇਸ ਇੱਕ ਪਰਿਵਾਰ ਨੇ ਅੱਜ ਤੱਕ ਘਾਣ ਕੀਤਾ। ਸੰਤ ਜਰਨੈਲ ਸਿੰਘ ਵੇਲੇ ਇਹ ਗੱਲ ਸਾਹਮਣੇ ਆ ਗਈ ਸੀ ਕਿ ਆਉਣ ਵਾਲੇ ਸਮੇਂ 'ਚ All India Sikh Student Federation ਇੱਕ ਜਥੇਬੰਦੀ ਪੰਜਾਬ ਦੇ ਮਤਲਬ ਪੰਥ ਦੇ ਤੇ ਪੰਜਾਬ ਦੇ ਭਲੇ ਲਈ ਅੱਗੇ ਆਵੇਗੀ, ਇਹ ਆਪਣੀ ਸਰਕਾਰ ਬਣਾਏਗੀ ਤੇ ਸਾਰਾ ਕੁਝ ਕਰੇਗੀ। ਪਰ ਲੇਕਿਨ ਜੂਨ ਉੱਨੀ ਸੌ ਚੁਰਾਸੀ ਦੇ ਅਟੈਕ ਤੋਂ ਬਾਅਦ ਜਿਹੜੀ ਸਾਡੀ ਵਧੀਆ leadership C All India Sikh Student Federation ਦੀ, ਉਹ ਭਾਈ ਅਮਰੀਕ ਸਿੰਘ ਦੇ ਨਾਲ ਅਕਾਲ ਤਖਤ ਦੀ ਲੜਾਈ ਲੜਦੇ ਹੋਏ, ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਡਾਹੁੰਦੇ ਹੋਏ ਉਹ ਸਿੱਖ ਕੌਮ ਦੇ ਮਹਾਨ ਸ਼ਹੀਦ ਨੇ ਤੇ ਉਹ ਸ਼ਹਾਦਤਾਂ ਪ੍ਰਾਪਤ ਕਰ ਗਏ। ਜਿਹੜੀ ਲੀਡਰਸ਼ਿਪ ਬਾਕੀ ਗਈ ਉਹ ਜੋਧਪੁਰ ਚਲੇਗੀ। ਜੋਧਪੁਰ ਵਾਲੀ ਜੋ ਜੋਧਪੁਰ ਦੀ ਜੇਲ੍ਹ ਦੀ ਜੋ leadership C All India Sikh Student Federation ਦੀ, ਉਹ ਭਾਵੇਂ ਅੱਜ ਵੀ ਕਿਤੇ ਨਾ ਕਿਤੇ ਗਾਹੇ ਬਗਾਹੇ ਕਈ ਗੱਲਾਂ 'ਚ, ਕਈ ਮਤਲਬ ਪ੍ਰੋਗਰਾਮਾਂ 'ਚ ਉਹ ਕਾਬਜ ਹੈ, ਪਰ ਉਹ ਜਥੇਬੰਦੀ ਸਰਕਾਰ ਨਾਲ ਰਲ ਗਈ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲ ਗਈ। ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰ ਗਿਆ, ਜਦ ਕਿ ਸਿੱਖਾਂ ਦਾ ਕੋਈ ਸਮਝੌਤੇ ਦਾ ਕਿਸੇ ਨਾਲ ਕੋਈ ਮਤਲਬ ਨਹੀਂ।
ਜੇ ਸਮਝੌਤੇ ਦੀਆਂ ਗੱਲਾਂ ਹੁੰਦੀਆਂ, ਉੱਨੀ ਸੌ ਪਚਾਸੀ ਚ ਬਰਨਾਲੇ ਦੀ ਸਰਕਾਰ ਵੇਲੇ ਸਿੱਖਾਂ ਨੂੰ ਪਝੱਤਰ ਸੀਟਾਂ ਮਿਲ ਗਈਆਂ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ, ਅੱਜ ਵੀ ਮਿਲ ਸਕਦੀਆਂ, ਅੱਜ ਵੀ ਮਿਲ ਸਕਦੀਆਂ ਜੇ ਸਾਡੇ ਲੀਡਰ ਇੱਕ ਨੰਬਰ ਦੇ ਇਮਾਨਦਾਰ ਹੋਣ। ਗੱਲ ਇੱਥੇ ਇਮਾਨਦਾਰੀ ਦੀ ਹੈ। ਜਦੋਂ ਇਮਾਨਦਾਰੀ
ਨਹੀਂ, ਮੇਰਾ ਸਵਾਲ ਇਹ ਆ ਜਾਂਦਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਨਾਲ ਸਮਝੌਤੇ ਦੀ ਜ਼ਰੂਰਤ ਨਹੀਂ ਸੀ। ਬੀਜੇਪੀ ਨਾਲ ਜੇਕਰ ਸਮਝੌਤਾ ਹੋਇਆ ਤਾਂ ਫਿਰ ਵੀ ਅਕਾਲੀ ਦਲ ਅਕਾਲੀ ਦਲ ਹੀ ਭਾਰੂ ਰਿਹਾ।
ਸਮਝੌਤੇ,
ਸਰਕਾਰ ਏਦਾਂ ਲੱਗਦਾ ਰਿਹਾ ਕਿ ਅਕਾਲੀ ਦਲ ਦੀ, ਬੀਜੇਪੀ ਦਾ ਤਾਂ ਜਿਸ ਤਰ੍ਹਾਂ ਆਟੇ 'ਚ ਨਮਕ ਹੁੰਦਾ ਓਨਾ ਕੁ ਯੋਗਦਾਨ ਸੀਗਾ।
ਪਰ ਇਹੀ ਤਾਂ ਗੱਲਾਂ ਪ੍ਰਕਾਸ਼ ਸਿੰਘ ਬਾਦਲ ਨੇ ਗਲਤ ਕੀਤੀਆਂ। ਜਿਹੜੀ ਸਤੱਤਰ ਦੀ ਸਰਕਾਰ ਬਣੀ ਸੀ ਉਹਦੇ ਵਿੱਚ ਉਹਦਾ ਨਿਰੰਕਾਰੀਆਂ ਨਾਲ ਸਮਝੌਤਾ ਕਰ ਲਿਆ ਉਹਨੇ। ਜਿਹੜੀ ਉੱਨੀ ਸੌ ਸਤਾਨਵੇਂ ਚ ਸਰਕਾਰ ਬਣੀ ਹੈ ਉਹਦੇ ਨਾਲ ਉਹਨੇ ਕਦੇ ਭਨਿਆਰਾ ਵਾਲੇ ਨਾਲ ਸਮਝੌਤਾ ਕਰ ਲਿਆ, ਕਦੇ ਆਸ਼ੂ ਆਸ਼ੂਤੋਸ਼ ਨਾਲ ਸਮਝੌਤਾ ਕਰ ਲਿਆ, ਤੇ ਕਦੇ ਉਹਨੇ ਅਹ ਸਰਸੇ ਵਾਲੇ ਸਾਧ ਨਾਲ ਸਮਝੌਤਾ ਕਰ ਲਿਆ। ਤੇ ਸਰਸੇ ਵਾਲੇ ਸਾਧ ਨਾਲ ਸਮਝੌਤਾ ਸਾਨੂੰ ਕਿੱਥੇ ਤੱਕ ਲੈ ਕੇ ਗਿਆ, ਉਹਦੀ ਮਾਰ ਅੱਜ ਸਾਨੂੰ ਸਾਰੇ ਸਿੱਖਾਂ ਨੂੰ ਪਈ ਹੋਈ ਹੈ।
ਇਹ ਹਿਸਟਰੀ ਠੀਕ ਹੈ ਤੁਹਾਡੀ ਗੱਲ, ਇਹ ਹਿਸਟਰੀ ਹੋ ਗਈ। ਅੱਜ ਦੀ ਡੇਟ ਦੇ ਵਿੱਚ ਕਿਉਂਕਿ ਅਕਾਲੀ ਦਲ ਵੱਲੋਂ ਜਦੋਂ ਮਾਫੀ ਮੰਗੀ ਗਈ ਸੁਖਬੀਰ ਸਿੰਘ ਬਾਦਲ ਵੱਲੋਂ, ਲੋਕਾਂ ਨੂੰ ਲੱਗਿਆ ਇੱਕਦਮ ਜਿਹੜੇ ਸਧਾਰਨ ਸਿੱਖ ਨੇ ਕਿ ਵਧੀਆ ਕੀਤਾ ਮਾਫੀ ਮੰਗ ਲਈ, ਪਰ ਜਦੋਂ ਉਹਦਾ ਸਿਆਸੀ ਵਿਸ਼ਲੇਸ਼ਣ ਹੋਣ ਲੱਗਿਆ, ਸਿਆਸੀ ਵਿਸ਼ਲੇਸ਼ਕਾਂ ਨੇ ਉਸ ਮਾਫੀ ਨੂੰ ਰੱਦ ਕੀਤਾ। ਜੋ ਸਿਰਦ ਪੰਥਕ ਧਿਰਾਂ ਨੇ ਵੀ ਕਿਹਾ ਕਿ ਇਹ ਮਾਫੀ ਅਸਲ ਦੇ ਵਿੱਚ ਇੱਕ ਢਕਵੰਜ ਹੈ, ਸਹੀ ਮਾਫੀ ਨਹੀਂ ਹੈਗੀ। ਪਰ ਮਾਫੀ ਤੋਂ ਤੁਰੰਤ ਬਾਅਦ ਲੱਗਦਾ ਸੀ ਕਿ ਅਕਾਲੀ ਦਲ ਦੇ ਜਿਹੜੇ ਰੁੱਸੇ ਹੋਏ ਆਗੂ ਨੇ ਉਹ ਅਕਾਲੀ ਦਲ ਆ ਜਾਣਗੇ, ਛੋਟੇ ਮੋਟੇ ਜਿਹੜੇ ਛੋਟੇ ਛੋਟੇ ਦਲ ਨੇ ਉਹ ਇੱਕ ਵੱਡੇ ਦਲ 'ਚ ਸ਼ਾਮਲ ਹੋ ਜਾਣਗੇ। ਪਰ ਅਜੇ ਤੱਕ ਕੇਵਲ ਤੇ ਕੇਵਲ ਦਿੱਲੀ ਦਾ ਇੱਕ ਵੱਡਾ ਲੀਡਰ ਜ਼ਰੂਰ ਸ਼ਾਮਲ ਹੋਇਆ ਅਕਾਲੀ ਦਲ 'ਚ, ਬਾਕੀਆਂ ਨੇ ਚੁੱਪ ਧਾਰ ਲਈ। ਕੀ ਲੱਗਦਾ ਕਿ ਜਿਹੜਾ ਪੰਥਕ ਸਿਆਸਤ ਦਾ ਖਲਾਅ ਹੈ ਉਹ ਕਿਵੇਂ ਭਰਿਆ ਜਾਏਗਾ, ਜਾਂ ਫਿਰ ਅਕਾਲੀ ਦਲ ਬਾਦਲ ਦੀ ਥਾਂ ਤੇ ਹੋਰ ਕਿਹੜੀ ਪਾਰਟੀ ਲੈ ਸਕਦੀ ਹੈ? ਦੂਜੇ ਪਾਸੇ ਜੇਕਰ ਵੱਡੇ ਇਕੱਠਾਂ ਦੀ ਕਰੀਏ, ਇੱਕ ਸਵਾਲ ਲਾਸਟ ਇੱਕ ਸੁਣ ਲਓ, ਅਕਾਲੀ ਦਲ ਦੇ ਇਕੱਠਾਂ ਦੇ ਵਿੱਚ ਵੀ ਹੁਣ ਭਰਵਾਂ ਇਕੱਠ ਹੋਣ ਲੱਗਿਆ ਪਿਆ, ਨਾਲ ਕਾਂਗਰਸ ਦੇ ਇਕੱਠ ਵੀ ਵੱਡੇ ਹੋਣ ਲੱਗੇ ਨੇ ਤੇ ਨਵਜੋਤ ਸਿੱਧੂ ਵੀ ਵੱਖਰੇ ਤੌਰ ਤੇ ਇਕੱਠ ਕਰ ਰਿਹਾ।
ਕੋਈ ਅੱਜ
ਕੀ ਲੱਗਦਾ ਕਿ ਸਿਆਸੀ ਖੱਪਾ ਕਿਵੇਂ ਭਰਿਆ ਜਾ ਸਕੇਗਾ?
ਇਹ ਸਿਆਸੀ ਖੱਪਾ ਪ੍ਰਕਾਸ਼ ਸਿੰਘ ਬਾਦਲ ਦਾ ਜੋ ਬਾਦਲ ਪਰਿਵਾਰ ਹੈ ਜਾਂ ਸੁਖਬੀਰ ਬਾਦਲ ਹੈ ਜਾਂ ਕੋਈ ਵੀ ਆਵੇ, ਭਾਵੇਂ ਉਹਦਾ ਮੁੰਡਾ ਆ ਜੇ, ਜਿਹੜਾ ਮਰਜ਼ੀ ਆ ਜੇ, ਜਿਹੜੀ ਇਹ ਲੀਡਰਸ਼ਿਪ ਪ੍ਰਕਾਸ਼ ਸਿੰਘ ਬਾਦਲ ਨਾਲ ਰਹੀ ਹੈ, ਲੋਕ ਇਹਦੇ ਨਾਲ ਨਹੀਂ ਤੁਰਨਗੇ, ਨਾ ਇਹਦੇ ਨਾਲ ਗੱਲ ਕਰਨਗੇ, ਨਾ ਹੀ ਇਹਦੇ ਨਾਲ ਕੋਈ ਲੋਕਾਂ ਦਾ ਵਾਹ ਵਾਸਤਾ ਆ।
ਹੂੰ
ਜਦੋਂ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਮਾਫੀ ਤਾਂ ਉਹ ਅਕਾਲ ਤਖਤ ਦੀ ਬੈਕ ਸਾਈਡ ਤੇ ਖੜ ਕੇ ਮੰਗੀ ਉਹਨੇ। ਉਹ ਤਾਂ ਅਕਾਲ ਤਖਤ ਦਾ ਜਿਹੜਾ ਥੜਾ ਸਾਹਿਬ ਜਿੱਥੇ ਜਿੱਥੇ ਕਲਗੀਧਰ ਪਾਤਸ਼ਾਹ, ਕਲਗੀਧਰ ਪਾਤਸ਼ਾਹ ਨਹੀਂ, ਮੀਰੀ ਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਤਖਤ ਤੇ ਸਾਦੇ ਸੀ, ਉਹਦੇ ਸਾਹਮਣੇ ਸੰਗਤ ਹੇਠਾਂ ਬੈਠਦੀ ਸੀ।
ਸਾਹਮਣੇ ਜਿਹੜਾ ਥੜਾ ਬਣਿਆ ਹੋਇਆ, ਉਹ ਥੜਾ ਹੀ ਅਕਾਲ ਤਖਤ ਨੂੰ ਦੀ ਨੁਮਾਇੰਦਗੀ ਕਰਦਾ। ਅਕਾਲ ਪੁਰਖ ਤੇ ਉੱਥੇ ਜਥੇਦਾਰ ਦੀ ਨੁਮਾਇੰਦਗੀ ਜਦੋਂ ਹੁੰਦੀ ਹੈ, ਉਹ ਉਸ ਥੜੇ ਤੇ ਖੜ ਕੇ ਉਸ ਫਸੀਲ ਤੋਂ ਕੌਮ ਨੂੰ ਸੰਬੋਧਨ ਕਰਦਾ, ਉਹ ਫਸੀਲ ਦੇ ਸਾਹਮਣੇ ਖੜਦਾ, ਸਾਹਮਣੇ ਖੜ ਕੇ ਉੱਥੇ ਮਾਫੀ ਮੰਗੇ।
ਬਿਲਕੁਲ।
ਬਹੁਤ ਸਾਰੇ ਸਿੱਖ ਆਪ ਦੇ ਗਲਾਂ 'ਚ ਫੱਟੀਆਂ ਪਾ ਕੇ, ਈਵਨ ਉੱਨੀ ਸੌ ਪਚਾਸੀ ਤੋਂ ਬਾਅਦ ਜਿਹੜਾ ਉੱਨੀ ਸੌ ਚੁਰਾਸੀ ਦਾ ਜਿਨ੍ਹਾਂ ਨੇ ਹਮਲਾ ਕਰਾਇਆ, ਉਹਦੇ ਵਿੱਚ ਗ੍ਰਹਿ ਮੰਤਰੀ ਜਦੋਂ ਬੂਟਾ ਸਿੰਘ ਬਣਿਆ, ਬੂਟਾ ਸਿੰਘ ਵੀ ਉੱਥੇ ਪੇਸ਼ ਹੋਇਆ, ਗਿਆਨੀ ਜੈਲ ਸਿੰਘ ਵੀ ਪੇਸ਼ ਹੋਇਆ, ਸਰਜੀਤ ਸਿੰਘ ਬਰਨਾਲਾ ਪੇਸ਼ ਹੋਇਆ, ਅਮਰਿੰਦਰ ਕੈਪਟਨ ਅਮਰਿੰਦਰ ਸਿੰਘ ਪੇਸ਼ ਹੋਇਆ, ਹੋਰ ਕਿੰਨੇ ਸਿੰਘ ਉੱਥੇ ਪੇਸ਼ ਹੋਏ ਨੇ, ਹੁਣ ਵੀ ਪੇਸ਼ ਹੁੰਦੇ ਨੇ।
ਤੇ
ਆ ਥੋੜੀ ਹੁਣ ਦਿਨ ਪਹਿਲਾਂ ਆਪਾਂ ਦੇਖਿਆ ਕਿ ਸੁੱਚਾ ਸਿੰਘ ਲੰਗਾਹ ਉੱਥੇ ਪੇਸ਼ ਹੋਇਆ, ਉਹ ਸਾਰੀ ਫਸੀਲ ਦੇ ਥੱਲੇ ਖੜਾ ਸੀ, ਜਥੇਦਾਰ ਉੱਪਰ ਬੈਠੇ ਸੀ। ਸਾਹਮਣੇ ਤੋਂ ਹੀ ਸੰਬੋਧਨ ਕਰਨਾ ਹੁੰਦਾ ਹੈ ਤੇ ਸਾਹਮਣੇ ਹੀ ਉੱਥੇ ਜਾ ਕੇ ਉਹ ਇਹ ਗੱਲ ਕਹਿੰਦਾ ਕਿ ਮੈਂ ਅਕਾਲ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈ ਉਹ ਅਕਾਲ ਤਖਤ ਤੇ ਆਪ ਦਾ ਅਸਤੀਫਾ ਪੇਸ਼ ਕਰਦਾ ਕਿ ਜਿਹੜੀ ਲੀਡਰਸ਼ਿਪ ਅਕਾਲ ਪੁਰਖ ਨੂੰ ਭਾਉਂਦੀ ਹੈ, ਮੀਰੀ ਪੀਰੀ ਦੇ ਮਾਲਕ ਨੂੰ, ਉਹ ਅੱਗੇ ਆਵੇ। ਤੇ ਅੱਗੇ ਆਉਣ ਨਾਲ ਹੁਣ ਹੁਣ ਮਸਲਾ ਇੱਥੇ ਖੜਾ ਆ ਕਿ ਹੁਣ ਕਿਸੇ ਧਿਰ ਨੂੰ ਵੀ ਬਹੁਮਤ ਪੰਜਾਬ 'ਚ ਨਹੀਂ ਮਿਲਣਾ, ਭਾਵੇਂ ਉਹ ਅਕਾਲੀਆਂ ਦੇ ਕਿਹੜੇ ਵੀ ਗਰੁੱਪ ਮਰਜ਼ੀ ਆ ਜਾਣ, ਇੱਕ ਇੱਕ ਕੋਈ ਜਿੱਤ ਜਾਏਗਾ, ਉਹਦੇ 'ਚ ਕੋਈ ਖਾਸ ਗੱਲ
ਨਹੀਂ, ਜੇਕਰ ਸੁਖਬੀਰ ਬਾਦਲ ਜੇ ਸੁਖਬੀਰ ਸਿੰਘ ਬਾਦਲ ਦੁਬਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਰਵਾਇਤੀ ਮਾਫੀ ਮੰਗਦੇ ਨੇ, ਦੁਬਾਰੇ ਮਾਫੀ ਮੰਗਦੇ ਨੇ ਸਿਰਦਤਾ ਨਾਲ?
ਬਿਲਕੁਲ ਹੀ ਉਹ ਉਹਦਾ ਕੋਈ ਨਹੀਂ ਰੱਖਦਾ। ਤੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕਤਲ ਨੇ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਨੰਗਾ,
ਨਹੀਂ, ਪਹਿਲਾਂ ਪਹਿਲਾਂ ਇੱਕ ਸਵਾਲ ਲੈ ਲਓ, ਇੱਕ ਸਵਾਲ ਲੈ ਲਓ ਕਿ ਜੇਕਰ ਦੁਬਾਰੇ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ, ਜਿਵੇਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਵੀਲ ਦੇ ਅੱਗੇ, ਥੜੇ ਦੇ ਅੱਗੇ ਜਾਵੇ, ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋਵੇ, ਕਹੇ ਕਿ ਮੈਥੋਂ ਗਲਤੀ ਹੋਈ ਹੈ, ਮੈਂ ਮਾਫੀ ਚਾਹੁੰਦਾ, ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰੇ ਕਰ ਲੈਂਦੇ ਨੇ, ਫਿਰ ਉਸ ਅਕਾਲੀ ਦਲ ਨਾਲ ਲੋਕ ਜੁੜ ਜਾਣਗੇ?
ਉਹ ਉਦੋਂ ਤੱਕ ਨਹੀਂ, ਲੋਕ ਉਦੋਂ ਤੱਕ ਨਹੀਂ ਜੁੜਨਗੇ ਜਦੋਂ ਤੱਕ ਜਿਹੜਾ ਉਹਨਾਂ ਨੇ ਧਾਰਮਿਕ ਮੋਰਚਾ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਅਰਦਾਸ ਕਰਾ ਕੇ ਲਵਾਇਆ ਸੀ, ਜਿਹੜੀਆਂ ਉਹਦੇ 'ਚ ਮੰਗਾਂ ਨੇ, ਕੀ ਉਹ ਮੰਗਾਂ ਸਾਨੂੰ ਮਿਲ ਗਈਆਂ? ਚੰਡੀਗੜ੍ਹ ਪੰਜਾਬ ਐਸ ਵਾਈ ਐਲ ਨਹਿਰ ਬੰਦ ਹੋ ਗਈ, ਕੀ ਫੌਜ ਦੀ ਭਰਤੀ ਸਾਡੀ ਉਹ ਦੋ ਪਰਸੈਂਟ ਤੋਂ ਵੱਧ ਗਈ ਹੈ?
ਉਹ ਮੰਗਾਂ ਵੀ ਨਾਲ
ਕੀ ਸਾਡੀਆਂ ਜਿਹੜੀਆਂ ਹੋਰ ਮੰਗਾਂ ਨੇ, ਪੰਜਾਬੀ ਬੋਲਦੇ ਇਲਾਕੇ ਸਾਨੂੰ ਮਿਲ ਗਏ, ਕਾਲਕਾਂ ਸਾਨੂੰ ਮਿਲ ਗਿਆ, ਗੰਗਾ ਨਗਰ ਦੇ ਇਲਾਕੇ ਚੋਂ ਸਾਨੂੰ ਬੰਦੇ ਮਤਲਬ ਇਲਾਕੇ ਮਿਲ ਗਏ, ਚੀਕਾ ਗੁੱਲਾ ਮਿਲ ਗਿਆ,
ਚੰਡੀਗੜ੍ਹ ਮਿਲ ਗਿਆ।
ਇਹ ਤਾਂ ਨਾਲਾਗੜ੍ਹ ਮਿਲ ਗਿਆ ਜਾਂ ਦੂਜਾ ਮਿਲ ਗਿਆ। ਜਾਂ ਤਾਂ ਪੰਜਾਬ ਦੀਆਂ ਕੋਈ ਮੰਗਾਂ ਸਾਡੇ 'ਚ ਸਾਨੂੰ ਵਾਪਸ ਆ ਜਾਂਦੀਆਂ, ਸਾਨੂੰ ਕੋਈ ਮਿਲ ਜਾਂਦੇ ਕਿ ਇਹ ਕੋਈ ਕਹਿਣ ਤਾਂ ਸਹੀ। ਅੱਜ ਦੀ ਤਰੀਕ ਵਿੱਚ ਤਾਂ ਇਹ ਹੁੰਦਾ ਹੈ ਕਿ ਇਹ ਆਪਣੇ ਧੜੇ ਤੋਂ, ਦੇਖੋ ਮੈਂ ਤੁਹਾਨੂੰ ਸਾਫ਼ ਗੱਲ ਕਹਿ ਦਿੰਦਾ, ਅੱਜ ਇਹ ਸਪਸ਼ਟ ਹੈ ਕਿ ਜਿਹੜੀ ਲੀਡਰਸ਼ਿਪ ਪ੍ਰਕਾਸ਼ ਸਿੰਘ ਬਾਦਲ ਨਾਲ ਕੰਮ ਕਰਦੀ ਰਹੀ ਹੈ, ਜਿਹੜੇ ਸਿੱਖ ਪੰਥ ਘਰਾਂ 'ਚ ਬੈਠੇ, ਸਿੱਖ ਘਰਾਂ 'ਚ ਬੈਠੇ ਨੇ, ਉਹ ਬਿਲਕੁਲ ਸਰਗਰਮ ਨਹੀਂ ਹੈਗੇ, ਉਹ ਇਹਨਾਂ ਨੂੰ ਨਹੀਂ ਚਾਹੁੰਦੇ। ਜਿਹੜੀ ਵੀ ਜੁੰਡਲੀ ਇਹਦੇ ਨਾਲ, ਭਾਵੇਂ ਉਹ, ਮੈਂ ਤੁਹਾਨੂੰ ਸਾਫ਼ ਕਹਿ ਦਿੰਦਾ, ਭਾਵੇਂ ਉਹ ਬਲਵਿੰਦਰ ਸਿੰਘ ਭੂੰਦੜ ਹੋਵੇ, ਭਾਵੇਂ ਡਾਕਟਰ ਦਲਜੀਤ ਸਿੰਘ ਚੀਮਾ ਹੋਵੇ, ਭਾਵੇਂ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਭਾਵੇਂ ਮਲੂਕਾ ਹੋਵੇ, ਭਾਵੇਂ ਜਿਹੜੇ ਭਾਵੇਂ ਮਜੀਠੀਆ ਹੋਵੇ, ਜਿਹੜੀ ਇਹ ਵਾਲੀ ਜੁੰਡਲੀ ਹੈ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਤੁਰਦੀ ਰਹੀ ਹੈ, ਇਹਨਾਂ ਨੇ ਹੀ ਸਾਡੇ ਗੁਰਦੇਵ ਸਿੰਘ ਕੌਂਕੇ ਵਰਗੇ ਜਥੇਦਾਰ ਸ਼ਹੀਦ ਕਰਾਏ ਨੇ, ਹੋਰ ਸਿੰਘ ਸ਼ਹੀਦ ਕਰਾਏ ਨੇ।
ਠੀਕ ਹੈ,
ਅਜੇ ਤਾਂ ਇੱਕ ਦੀ ਗੱਲ ਤੁਰੀ ਹੈ ਯਾਰ, ਅਜੇ ਤਾਂ ਅਜੇ ਤਾਂ ਇਹ ਬਹੁਤ ਕੁਝ ਲੰਬਾ ਪਿਆ। ਇਹਨਾਂ ਨੇ ਸਾਡੀਆਂ ਜਿਹੜੀਆਂ, ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਚਾਰ ਫਰਵਰੀ ਆਉਣ ਵਾਲੀ ਥੋੜੇ ਦਿਨਾਂ 'ਚ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਉਸ ਧੜੇ ਨੇ ਦਰਬਾਰਾ ਸਿੰਘ ਗੁਰੂ ਨੂੰ ਦੁਬਾਰਾ ਜੁਆਇਨ ਕਰਾਇਆ ਆਪਦੀ ਪਾਰਟੀ 'ਚ, ਕੀ ਦਰਬਾਰਾ ਸਿੰਘ ਗੁਰੂ ਨੇ ਚਾਰ ਫਰਵਰੀ ਉੱਨੀ ਸੌ ਸਤਾਸੀ ਨੂੰ ਅਹ ਨਕੋਦਰ ਕਾਂਡ ਵਿੱਚ ਚਾਰ ਮੁੰਡਿਆਂ ਦਾ ਇਨਕਾਊਂਟਰ ਨਹੀਂ ਕਰਾਇਆ? ਉਸ ਦਰਬਾਰਾ ਸਿੰਘ ਗੁਰੂ ਨੂੰ ਕੌਣ ਮਤਲਬ ਮੰਨ ਲੇਗਾ? ਉਹਨੂੰ ਕੌਣ ਵੋਟਾਂ ਪਾ ਦੂ ਬਸੀ ਪਠਾਣਾ ਤੋਂ, ਜਿੱਥੋਂ ਵੀ ਉਹ ਖੜਾ ਕਰਨਗੇ, ਭਾਵੇਂ ਉਹਨੂੰ ਭਦੌੜ ਤੋਂ ਖੜਾ ਕਰਨ, ਭਾਵੇਂ ਉਹਨੂੰ ਬਸੀ ਪਠਾਣਾ ਤੋਂ ਖੜਾ ਕਰਨ, ਜਿੱਥੋਂ ਮਰਜ਼ੀ ਕਰਨ। ਜਿਨ੍ਹਾਂ ਬੰਦਿਆਂ ਤੇ ਲੈਵਲ ਲੱਗ ਚੁੱਕਿਆ, ਪੰਥ ਉਹਨਾਂ ਨੂੰ ਵੋਟਾਂ ਨਹੀਂ ਪਾਏਗਾ।
ਬਿਲਕੁਲ। ਇੱਕ ਸਵਾਲ ਇਹ ਹੈ ਤੁਹਾਡੇ ਲਈ, ਤੁਸੀਂ ਤੁਸੀਂ ਪਹਿਲਾਂ
ਪੰਥ ਕੋਈ ਅਕਾਲੀ ਦਲ ਦਾ, ਅਕਾਲੀ ਦਲ ਕੋਲ ਕੋਈ ਨਹੀਂ ਹੈਗਾ, ਕਿਉਂਕਿ ਪੰਥਕ ਸਰਕਾਰ ਪੰਥਕ ਸਰਕਾਰ ਬਣੀ ਸੀ ਉੱਨੀ ਸੌ ਸਤੱਤਰ ਚ, ਪੰਥਕ ਸਰਕਾਰ ਬਣੀ ਸੀ ਉੱਨੀ ਸੌ ਪਚਾਸੀ ਚ।
ਤੁਸੀਂ ਪਹਿਲਾਂ ਪਹਿਲਾਂ ਸਵਾਲ ਮੇਰੇ ਸਵਾਲ ਲੈ ਲਓ ਜਥੇਦਾਰ ਜੀ। ਸਵਾਲ ਇਹ ਹੈ ਕਿ ਤੁਸੀਂ ਪਹਿਲਾਂ ਪੰਜ ਪ੍ਰਧਾਨੀ ਜਥੇਬੰਦ ਨਾਲ ਸੀਗੇ ਭਾਈ ਦਲਜੀਤ ਸਿੰਘ ਬਿੱਟੂ ਨਾਲ। ਭਾਈ ਦਲਜੀਤ ਸਿੰਘ ਬਿੱਟੂ ਦਾ ਪੂਰਾ ਗਰੁੱਪ ਹੁਣ ਬਿਲਕੁਲ ਸਾਇਲੈਂਟ ਹੋ ਗਿਆ, ਸਿਆਸਤ ਤੋਂ ਕਿਨਾਰਾ ਕਰ ਲਿਆ। ਫਿਰ ਜਦੋਂ ਸੁਹਿਰਦ ਧਿਰਾਂ ਜਿਹੜੇ ਪੰਜਾਬ ਲਈ, ਪੰਜਾਬ ਦੇ ਵੱਧ ਅਧਿਕਾਰਾਂ ਦੀ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੇ ਸੀ, ਉਹ ਬੰਦੇ ਹੀ ਚੁੱਪ ਕਰਕੇ ਬਹਿ ਗਏ, ਫਿਰ ਕੌਣ ਅਕਾਲੀ ਦਲ ਦਾ ਖੱਪਾ ਭਰੇਗਾ ਅੱਜ ਦੀ ਡੇਟ ਦੇ ਵਿੱਚ?
ਅਜੇ ਇਹ ਗੱਲ ਇਹ ਜੀ ਕੋਈ ਇਹੋ ਜਿਹੀ ਕੋਈ ਖੋਖਰ ਸਾਹਿਬ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਉਹਨਾਂ ਮੰਗਾਂ ਤੇ ਲੋਕ ਸੁਹਿਰਦ ਨਹੀਂ ਖੜੇ, ਲੋਕ ਖੜੇ ਨੇ, ਲੇਕਿਨ ਇਹਦਾ ਲੀਡਰ ਦੇ ਨਾਲ ਜਿਹੜੇ ਪੰਥ ਜਿਹੜੇ ਪੰਥਕ ਲੀਡਰ ਨੇ ਉਹ ਭਾਵੇਂ ਚੁੱਪ ਕਰਕੇ ਬਹਿ ਗਏ ਹੈ, ਠੀਕ ਹੈ।
ਸਿਆਸਤ ਦੇ ਵਿੱਚ ਅਕਾਲੀ ਦਲ ਤਾਂ ਮਜ਼ਬੂਤ, ਪਰ ਅਗਵਾਈ ਦੇਣ ਵਾਲਾ ਕੋਈ ਨਹੀਂ, ਅਗਵਾਈ ਦੇਣ ਵਾਲਾ ਕੋਈ ਨਹੀਂ।
ਜੇਕਰ ਇਹ ਪ੍ਰਕਾਸ਼ ਸਿੰਘ ਬਾਦਲ ਦੇ ਇਸ ਮੁੰਡੇ ਨੂੰ, ਸੁਖਬੀਰ ਸਿੰਘ ਬਾਦਲ ਨੂੰ ਇਹ ਲੱਗਦਾ ਸੀ ਕਿ ਅਸੀਂ ਗਲਤੀ ਕੀਤੀ ਹੈ, ਇਹ ਗਲਤੀ ਕਰਦਾ ਤੇ ਮਹਾਰਾਜਾ ਰਣਜੀਤ ਸਿੰਘ ਕੋਈ ਅਕਾਲੀ ਫੂਲਾ ਸਿੰਘ ਨੇ ਉਹਨੂੰ ਸੱਦਾ ਭੇਜਿਆ ਸੀ।
ਉਹ ਆਪਣਾ ਉਹ ਗੱਲ ਹੋ ਗਈ। ਹੁਣ ਅੱਜ ਦੀ ਡੇਟ ਦੇ ਵਿੱਚ ਇਹ ਵੱਡਾ ਸਵਾਲ ਹੈ ਕਿ ਕੀ ਅਕਾਲੀ ਦਲ ਬਾਦਲ ਦਾ ਕੋਈ ਬਦਲ ਬਣ ਸਕੇਗਾ ਜਾਂ ਨਹੀਂ?
ਬਦਲ ਬਣੇਗਾ ਪੰਜ ਮੈਂਬਰੀ ਕਮੇਟੀ,
ਹੂੰ
ਉਹ ਜਿਹਦੇ ਚ ਸੁਖਬੀਰ ਸਿੰਘ ਬਾਦਲ ਵੀ ਇੱਕ ਹੋ ਸਕਦਾ, ਉਹਦੇ ਚ ਬੰਦੇ ਵੀ ਜਿਹੜੀਆਂ ਬਾਹਰ ਬੈਠੀਆਂ ਨੇ, ਜਿਹੜੀਆਂ ਪੰਥਕ ਬਾਹਰ ਬੈਠੀਆਂ ਨੇ, ਉਹਨਾਂ ਚੋਂ ਇੱਕ ਇੱਕ ਬੰਦਾ ਲੈ ਕੇ ਅਕਾਲ ਤਖਤ ਦਾ ਜਥੇਦਾਰ ਮਤਲਬ ਸੁਲ੍ਹਾ ਕਰਾਵੇ।
ਸਾਰੇ ਅਕਾਲੀ ਦਲ ਭੰਗ ਕਰ ਦੋ, ਤੁਸੀਂ ਕਹਿ ਰਹੇ ਹੋ ਸਾਰੇ ਅਕਾਲੀ ਦਲ ਭੰਗ ਕਰ ਦੋ।
ਪ੍ਰੋਫੈਸਰ ਮਨਜੀਤ ਸਿੰਘ ਨੇ ਸੁਲ੍ਹਾ ਕਰਾ ਦਿੱਤੀ ਸੀ ਉੱਨੀ ਸੌ ਤਰਾਨਵੇਂ ਚ, ਉਹਨੇ ਸੱਤ ਬੰਦਿਆਂ ਦੀ ਕਮੇਟੀ ਬਣਾਈ ਸੀ, ਜੇ ਨਹੀਂ ਸੀ ਬਣੀ ਤਾਂ ਮੈਨੂੰ ਦੱਸ ਦਿਓ।
ਹੂੰ
ਜਿਹਦੇ ਵਿੱਚ ਜਿਹਦੇ ਵਿੱਚ ਬੱਬਰ ਅਕਾਲੀ ਦਲ ਦਾ ਕਰਤਾਰ ਸਿੰਘ ਨਾਰੰਗ ਇੱਕ ਮੈਂਬਰ ਸੀ, ਜਗਦੇਵ ਸਿੰਘ ਤਲਵੰਡੀ ਮੈਂਬਰ ਸੀ, ਸਰਜੀਤ ਸਿੰਘ ਬਰਨਾਲਾ ਮੈਂਬਰ ਸੀ, ਕੈਪਟਨ ਅਮਰਿੰਦਰ ਸਿੰਘ ਮੈਂਬਰ ਸੀ, ਪ੍ਰਕਾਸ਼ ਸਿੰਘ ਬਾਦਲ ਮੈਂਬਰ ਸੀ, ਟੌਹੜਾ ਸਾਹਿਬ ਖੁਦ ਮੈਂਬਰ ਸੀ।
ਓਕੇ, ਹੂੰ
ਹੋਰ ਹੋਰ ਤੁਸੀਂ ਕਿੱਥੋਂ, ਇਹ ਬੰਦੇ ਨਹੀਂ ਰਹੇ ਹੁਣ, ਉਹ ਨਹੀਂ ਹੈਗੇ।
ਓਕੇ
ਉਹਨਾਂ ਵੱਲੋਂ ਅੱਗੇ ਜਿਹੜੇ ਪੰਥਕ ਬੰਦੇ ਕੰਮ ਕਰਦੇ ਨੇ, ਉਹਨਾਂ ਦੀ ਕੋਈ ਪੰਜ ਮੈਂਬਰੀ ਕਮੇਟੀ ਬਣਾ ਕੇ, ਪ੍ਰੈਜ਼ੀਡੀਅਮ ਬਣਾ ਕੇ ਜੇ ਪੰਥ ਇਕੱਠਾ ਕਰਨਾ, ਜੇ ਪੰਥ ਦੀ ਗੱਲ ਕਰਨੀ, ਨਹੀਂ ਤਾਂ ਇਹਨਾਂ ਨੂੰ ਇਸ ਜਿਹੜਾ ਇਹ ਬਾਦਲ ਗਰੁੱਪ ਹੈ, ਬਾਦਲ ਗਰੁੱਪ ਤੇ ਬੇਅਦਬੀਆਂ ਦੀ ਬਹੁਤ ਵੱਡੀ ਲੱਗੀ ਹੋਈ ਹੈ ਕਿ ਉਹਨੇ ਸੌਦੇ ਸਾਧ ਦੇ ਨਾਲ ਰਲ ਕੇ ਬੇਅਦਬੀਆਂ ਕਰਾਈਆਂ। ਉਹ ਬੇਅਦਬੀਆਂ ਦੇ ਕਾਰਨ ਮਹਿੰਦਰਪਾਲ ਬਿੱਟੂ ਦਾ ਕਤਲ ਜੇਲ੍ਹ ਵਿੱਚ ਹੋਇਆ। ਜਿਨ੍ਹਾਂ ਬੰਦਿਆਂ ਨੇ ਕਤਲ ਕੀਤਾ ਉਹ ਵੀ ਤੁਹਾਨੂੰ ਸਭ ਨੂੰ ਪਤਾ। ਜਿਹੜੀਆਂ ਅੱਜ ਤੱਕ ਬੇਅਦਬੀਆਂ ਹੋਈਆਂ ਨੇ, ਉਹਨਾਂ ਬੇਅਦਬੀਆਂ ਦੇ ਬਦਲੇ ਲੈ ਲੈ ਲਏ ਗਏ ਨੇ ਤੇ ਬਦਲੀਆਂ ਹੁਣ ਉਹ ਬਦਲੇ ਬਰਾਬਰ ਹੋ ਗਏ।
ਓਕੇ
ਹੁਣ ਜੇ ਉਹਦਾ ਕੋਈ ਮੁੱਦਾ ਨਹੀਂ ਹੈਗਾ, ਮੁੱਦਾ ਭਾਵੇਂ ਅਸੀਂ ਚਲਾਈ ਜਾਈਏ, ਉਹ ਇੱਕ ਵੱਖਰੀ ਟੌਪਿਕ ਹੈ, ਪਰ ਗੱਲ ਇਹ ਹੈ ਕਿ ਜਿਹੜੀਆਂ
ਹੂੰ ਮੁੱਦਾ ਹੈ ਕਿ ਪੰਥ ਪੰਥ ਦੀਆਂ ਸਿਰਦ ਧਿਰਾਂ ਨੂੰ ਤੇ ਪੰਜਾਬ ਦੀਆਂ ਮੰਗਾਂ ਨੂੰ ਅੱਗੇ ਲੈ ਕੇ ਅੱਗੇ ਲੈ ਕੇ ਲੈ ਕੇ ਚੱਲਿਆ।
ਜਿੱਥੇ ਜਿੱਥੇ ਵੀ ਬੇਅਦਬੀ ਹੋਈ ਹੈ ਉਹ ਬੰਦਾ ਜਿਉਂਦਾ ਨਹੀਂ ਰਿਹਾ। ਅੱਜ ਦੀ ਤਰੀਕ ਨਵੀਂ ਇਹ ਗੱਲ ਕਿ ਅੱਜ ਫਗਵਾੜੇ ਇੱਕ ਅੱਜ ਇੱਕ ਫਗਵਾੜੇ ਬੇਅਦਬੀ ਹੋਈ ਹੈ, ਅੱਜ ਦੀ ਅੱਜ ਦੀ ਖਬਰ ਹੈ ਉਹ ਸੋਲਾਂ ਜਨਵਰੀ ਦੀ।
ਚਲੋ ਇਹ ਆਪਾਂ ਇਹ ਘਟਨਾਵਾਂ ਦਾ ਆਪਣੀ ਚਰਚਾ ਦਾ ਵਿਸ਼ਾ ਨਹੀਂ, ਵਿਸ਼ਾ ਇਹ ਹੈ ਕਿ ਤੁਹਾਡਾ ਇੱਕ ਵਿਚਾਰ ਮੈਨੂੰ ਵਧੀਆ ਲੱਗਿਆ ਤੁਹਾਡਾ, ਸੁਣੋ ਤਾਂ ਗੱਲ, ਸਵਾਲ ਸੁਣ ਲਓ।
ਉਹ ਚਰਚਾ ਦਾ ਵਿਸ਼ਾ ਹੈਗਾ, ਪਰ ਇਹ ਬਹੁਤ ਵੱਡਾ
ਤੁਹਾਡਾ ਇੱਕ ਇਹ ਵਧੀਆ ਲੱਗਿਆ ਵਿਚਾਰ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਰਿਆਂ ਧਿਰਾਂ ਨੂੰ ਇਕੱਠਾ ਕਰੇ, ਇੱਕ ਕਮੇਟੀ ਬਣਾਵੇ, ਉਹ ਕਮੇਟੀ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਨੂੰ ਦੁਬਾਰੇ ਤੋਂ ਪੁਨਰਗਠਿਤ ਕੀਤਾ ਜਾਵੇ ਤਾਂ ਕਿ ਪੰਥ ਦੀ ਕੋਈ ਆਵਾਜ਼ ਇੱਕ ਧਿਰ ਬਣ ਸਕੇ। ਹਾਲ ਦੀ ਘੜੀ ਕੱਕੜੀਆਂ ਕਰੇਲੇ ਅਕਾਲੀ ਦਲ ਹੈ ਤੇ ਜੋ ਅਕਾਲੀ ਦਲ ਬਾਦਲ ਹੈ ਉਹਨੂੰ ਲੋਕਾਂ ਨੇ ਹੁੰਗਾਰਾ ਨਹੀਂ ਭਰਨਾ। ਕੇਵਲ ਤੇ ਕੇਵਲ ਜੋ ਅਕਾਲੀ ਦਲ ਦੇ ਪੱਕੇ ਵਰਕਰ ਨੇ ਉਹੀ ਅਕਾਲੀ ਦਲ ਨਾਲ ਜੁੜੇ ਹੋਣਗੇ। ਤੁਹਾਨੂੰ ਲੱਗਦਾ ਕਿ ਨਵੇਂ ਸਿਰੇ ਤੋਂ ਇਤਿਹਾਸ ਨੂੰ ਦੁਹਰਾਉਣਾ ਚਾਹੀਦਾ, ਜਿਸ ਤਰ੍ਹਾਂ ਭਾਈ ਮਨਜੀਤ ਸਿੰਘ ਨੇ ਕੀਤਾ ਸੀ ਸੇਮ ਉਵੇਂ ਦਾ ਇਤਿਹਾਸ ਦੁਬਾਰੇ ਇੱਥੇ ਦੁਹਰਾਇਆ ਜਾਵੇ? ਹਾਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਤੇ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿਣਾ ਚਾਹੋਗੇ, ਕੀ ਬੇਨਤੀ ਕਰੋਗੇ ਉਹਨਾਂ ਨੂੰ?
ਉਹਦੇ ਉਹਨੂੰ ਕਾਹਦੀ ਬੇਨਤੀ ਹੈ?
ਨਹੀਂ ਚਲੋ
ਬੇਨਤੀ ਤਾਂ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਕਰ ਸਕਦੇ। ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਸ ਤਰ੍ਹਾਂ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਜਾਂ ਪ੍ਰੋਫੈਸਰ ਦਰਸ਼ਨ ਸਿੰਘ ਨੇ ਜਾਂ ਭਾਈ ਜਸਵੀਰ ਸਿੰਘ ਰੋਡੇ ਉਹਨਾਂ ਨੇ ਜਾਂ ਪਹਿਲੇ ਜਥੇਦਾਰਾਂ ਨੇ ਜਿਵੇਂ ਪੰਥ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਵੇਂ ਪੰਥ ਇਕੱਠਾ ਕਰੋ।
ਜਥੇਦਾਰ ਸਾਹਿਬ ਨੂੰ ਬੇਨਤੀ ਕਰ ਦੋ ਫਿਰ।
ਪੰਥ ਇਕੱਠਾ ਕਰਕੇ ਪੰਜ ਮੈਂਬਰੀ ਕਮੇਟੀ ਬਣਾਓ। ਪੰਜ ਮੈਂਬਰੀ ਦੇ ਬਜਾਏ ਸੱਤ ਮੈਂਬਰੀ ਵੀ ਬਣ ਸਕਦੀ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਪੰਜ ਮੈਂਬਰੀ ਬਣੇ। ਅਸੀਂ ਤਾਂ ਕਹਿੰਦੇ ਸੱਤ ਮੈਂਬਰੀ ਬਣ ਜੇ, ਪਹਿਲਾਂ ਵੀ ਸੱਤ ਮੈਂਬਰੀ ਬਣੀ ਸੀ, ਉਹਦੇ 'ਚ ਭਾਈ ਮਨਜੀਤ ਸਿੰਘ ਵੀ ਹੈਗਾ ਸੀ। ਕਿੰਨੇ ਅੱਜ ਵੀ ਉਹ ਜਿਉਂਦੇ ਬੈਠੇ ਨੇ। ਉਹਨਾਂ ਬੰਦਿਆਂ ਨੂੰ ਕਿਉਂਕਿ ਇੱਕ ਪੰਥਕ ਧਿਰਾਂ ਨੇ, ਪੰਥਕ ਧਿਰਾਂ ਨੂੰ ਇਕੱਠੀਆਂ ਕੀਤਾ ਜਾਵੇ। ਪੰਥਕ ਧਿਰਾਂ ਇਕੱਠੀਆਂ ਨੂੰ ਕਰਕੇ ਜਿਹੜੇ ਸਾਤੋਂ ਉਹ ਮਾਫੀ ਮੰਗਣ ਕਿ ਇਹ ਸਾਤੋਂ ਗਲਤੀਆਂ ਹੋਈਆਂ। ਜਦੋਂ ਲੋਕਾਂ ਨੇ ਸਰਕਾਰ ਬਣਾਈ ਹੈ ਉਹਨਾਂ ਦੀ ਵੋਟਾਂ ਪਾ ਕੇ, ਤਾਂ ਉਹਨਾਂ ਨੂੰ ਜਿਹੜੀਆਂ ਉਹਨਾਂ ਨੇ ਸਰਕਾਰਾਂ ਨੇ ਗਲਤੀਆਂ ਦੂਜੀਆਂ ਨੇ ਕੀਤੀਆਂ ਸੀ, ਕਾਂਗਰਸ ਸਰਕਾਰ ਨੇ ਗਲਤੀ ਕੀਤੀ ਜਾਂ ਕਿਸੇ ਹੋਰ ਸਰਕਾਰ ਨੇ ਗਲਤੀ ਕੀਤੀ ਜਾਂ ਸਾਡੇ ਪੁਲਿਸ ਨੇ ਮੁੰਡੇ ਸ਼ਹੀਦ ਕੀਤੇ, ਉਹਨਾਂ ਦਾ ਉਹਨਾਂ ਦਾ ਉਹ ਸਾਡੇ ਉਹਨਾਂ ਨੂੰ ਇਨਸਾਫ ਦਿਵਾਉਂਦੇ।
ਠੀਕ ਆ, ਸ਼ੁਕਰੀਆ। ਸੋ ਇਹ ਸਨ ਭਾਈ ਸੁਰਿੰਦਰ ਸਿੰਘ ਕਿਸ਼ਨਪੁਰਾ, ਜੋ ਪਹਿਲਾਂ ਖਾੜਕੂ ਸਭਾ 'ਚ ਸਰਗਰਮ ਰਹੇ ਨੇ ਤੇ All India Sikh Student Federation ਦੇ ਸੀਨੀਅਰ ਆਗੂ ਸੀ। ਇਹਨਾਂ ਦਾ ਕਹਿਣਾ ਕਿ ਅਗਰ ਪੰਥ ਦੀ ਨਬਜ ਫੜਨੀ ਆ ਤਾਂ ਬਕਾਇਦਾ ਪੰਜ ਜਾਂ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ, ਜੇ ਉਹ ਵੱਖ-ਵੱਖ ਅਕਾਲੀ ਦਲ ਦੀਆਂ ਧਿਰਾਂ ਨੇ ਉਹਨਾਂ ਨੂੰ ਇਕੱਠਾ ਕੀਤਾ ਜਾਵੇ, ਨਹੀਂ ਤਾਂ ਪੰਥਕ ਸਿਆਸਤ ਦਾ ਖੱਪਾ ਭਰਿਆ ਨਹੀਂ ਜਾਣਾ। ਇਹਨਾਂ ਨੇ ਵਾਰ-ਵਾਰ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਉਹ ਪੰਜਾਬ ਨੂੰ ਤੇ ਪੰਥ ਨੂੰ ਆਪਣੇ ਨਾਲ ਨਹੀਂ ਤੋਰ ਸਕਦੇ। ਧੰਨਵਾਦ, ਸ਼ੁਕਰੀਆ ਜੀ ਕਿਸ਼ਨਪੁਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।